ਤੁਸੀਂ ਦੇਖ ਰਹੇ ਹੋ ਦਿਨਕਸ਼ਵਰਿਆ ਟੀਵੀ ਅੱਜ ਅਸੀਂ ਉਸ ਪਰਿਵਾਰ ਦੇ ਨਾਲ ਖੜੇ ਹਾਂ ਜਿੱਥੇ ਕਿ ਇੱਕ ਕਾਰੀਗਰ ਰਾਜ ਮਿਸਤਰੀ ਝੋਨੇ ਦਾ ਸੀਜ਼ਨ ਅਸੀਂ ਕੱਦੂ ਕਰਦੇ ਸੀ ਤਾਂ ਦਿਨ ਦੇ ਵਿੱਚ ਤਾਂ ਲਾਈਟ ਆਉਂਦੀ ਨਹੀਂ ਸੀਗੀ ਤੇ ਰਾਤ ਨੂੰ ਕੱਦੂ ਅਸੀਂ ਕਰ ਨਹੀਂ ਸਕਦੇ ਦਿਨ ਦੇ ਵਿੱਚ ਸਾਨੂੰ ਕੱਦੂ ਕਰਨਾ ਪੈਂਦਾ ਸੀ 5-6000 ਦਾ ਡੀਜ਼ਲ ਅਸੀਂ 1 ਇਕੜ ਦੇ ਲਾਗੇ ਛਾਗੇ ਸਾਡਾ ਪਹੁੰਚਦਾ ਸੀ ਖਰਚਾ ਸੋ ਸਾਡਾ ਲਗਭਗ 1 ਇਕੜ ਦੇ ਪਿੱਛੇ 5-6000 ਰੁਪਏ ਬਚਤ ਹੋ ਗਈ ਮੇਰਾ ਨਾਮ ਗਰਮੀਤ ਸਿੰਘ ਹੈ ਜੀ ਸਾਡਾ ਪਿੰਡ ਸ਼ਮਸ਼ਪੁਰ ਸਿੰਘ ਹੈ ਜੀ ਤਹਿਸੀਲ ਖਮਾਣਾ ਜ਼ਿਲ੍ਹਾ ਫਤਿਹਗੜ ਸਾਹਿਬ ਜੀ 20 ਸਾਲ ਬਾਅਦ ਸਾਡੇ ਖੇਤਾਂ 'ਚ ਪਾਣੀ ਆਇਆ ਜੀ ਵੀ ਭਗਵੰਤ ਮਾਨ ਸਾਹਿਬ ਨੇ ਜਿਹੜੀ ਪੱਤੀ ਪਾਈਪ ਲਾਈਨ ਬਣਾਈ ਆ ਬਹੁਤ ਬਹੁਤ ਧੰਨਵਾਦ ਇਹਨਾਂ ਦਾ ਬਹੁਤ ਸਾਡਾ ਤਾਂ ਪਾਣੀ ਆਉਂਦਾ ਨਹੀਂ ਸੀ ਇਸ ਵਾਰ ਆਇਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਯਤਨ ਸਦਕਾ ਹੁਣ ਕਿਸਾਨਾਂ ਨੂੰ ਖੇਤਾਂ 'ਚ ਸਿੰਚਾਈ ਲਈ ਟਿਊਬਲ ਚਲਾਉਣ ਦੀ ਲੋੜ ਨਹੀਂ ਪੈਂਦੀ ਤੇ ਨਾ ਹੀ ਪਾਣੀ ਦੀ ਕਿੱਲਤ ਦੇ ਚਲਦਿਆਂ ਫਸਲਾਂ ਦੀ ਬਿਜਾਈ 'ਚ ਦੇਰੀ ਹੋ ਰਹੀ ਹੈ ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੀਆਂ ਕੋਸ਼ਿਸ਼ਾਂ ਦੇ ਨਾਲ ਕਿਸਾਨਾਂ ਨੂੰ ਨਹਿਰਾਂ ਦੀਆਂ ਟੇਲਾਂ ਤੱਕ ਸਿੰਚਾਈ ਲਈ ਪਾਣੀ ਮੁਹੱਈਆ ਹੋ ਰਿਹਾ ਹੈ ਫਸਲਾਂ ਦੀ ਸਿੰਚਾਈ ਲਈ 14103 ਖਾਲਾਂ ਦੇ ਨਾਲ ਤੇਲਾਂ ਤੱਕ ਨਹਿਰੀ ਪਾਣੀ ਪਹੁੰਚਿਆ ਜਿਸ ਨਾਲ ਨਾ ਸਿਰਫ ਕਿਸਾਨਾਂ ਨੂੰ ਫਾਇਦਾ ਹੋ ਰਿਹਾ ਹੈ ਬਲਕਿ ਇਸ ਦੇ ਨਾਲ ਧਰਤੀ ਹੇਠਲੇ ਪਾਣੀ ਦੀ ਵੀ ਬਚਤ ਹੋ ਰਹੀ ਹੈ ਰਾਜਮ ਮਿਸਤਰੀ ਦਾ ਕੰਮ ਕਰਦਾ ਸੀ ਪਰ ਉਸ ਦੀ ਅਚਾਨਕ ਲੱਤ ਰੁਟ ਜਾਂਦੀ ਹੈ ਉਸ ਤੋਂ ਬਾਅਦ ਕੋਈ ਮੈਡੀਸਿਨ ਲੈਂਦੇ ਨੇ ਜਿਹਦੀ ਵਜ੍ਹਾ ਕਰਕੇ ਦੋਨੋਂ ਕਿਡਨੀਆਂ ਖਰਾਬ ਹੋ ਜਾਂਦੀਆਂ ਉਸ ਪਰਵਾਰ ਦਾ ਬਹੁਤ ਬੁਰਾ ਹਾਲ ਹੈ ਗੁਜ਼ਾਰਾ ਜਿਹੜਾ ਉਹ ਬਿਲਕੁਲ ਆ ਕਹਾ ਜਾ ਸਕਦਾ ਕਿ ਨਾਂ ਮਾਤਰ ਚੱਲ ਰਿਹਾ ਔਰ ਡਾਕਟਰਾਂ ਨੇ 10 ਤੋਂ 12 ਲੱਖ ਰੁਪਇਆ ਇਲਾਜ ਲਈ ਦੱਸਿਆ ਆਪਰੇਸ਼ਨ ਹੋਏਗਾ ਪਰ ਫੈਸੇ ਨਾ ਹੋਣ ਕਾਰਨ ਉਹ ਪਰਿਵਾਰ ਇਲਾਜ ਨਹੀਂ ਕਰਵਾ ਸਕਦਾ ਉਹਨਾਂ ਨੇ ਸਮਾਜ ਸੇਵੀ ਜਥੇਬੰਦੀਆਂ ਅਤੇ ਸੇਵਾ ਭਾਵਨਾ ਰੱਖਣ ਵਾਲੇ ਲੋਕਾਂ ਦੇ ਕੋਲੋਂ ਮਦਦ ਦੀ ਮੰਗ ਕੀਤੀ ਹੈ ਆਪਾਂ ਗੱਲ ਕਰਦੇ ਆ ਕਿ ਇਹ ਪਿੰਡ ਹਸਨਪੁਰਾ ਵਾ ਜਿੱਥੇ 37 ਸਾਲ ਦਾ ਨੌਜਵਾਨ ਜਿਹੜਾ ਇਸ ਟਾਈਮ ਮਰ ਜੀਤੇ ਪਿਆ ਸਤਿੰਦਰ ਸਿੰਘ ਆਪਾਂ ਉਹਨਾਂ ਦੀ ਧਰਮ ਪਤਨੀ ਆ ਉਹਨਾਂ ਨਾਲ ਗੱਲਬਾਤ ਕਰਾਂਗੇ ਸਤਿ ਸ਼੍ਰੀ ਅਕਾਲ ਪੰਜੀ ਕੀ ਨਾਮ ਜੀ ਤੁਹਾਡਾ ਮੈਂ ਜੀ ਮੇਰਾ ਨਾਮ ਸਰਬਜੀਤ ਇੱਕ ਦਾ ਕਟਣਾ ਵਾ ਕੀ ਸੰਗੀ ਘਟਣਾ ਇਹ ਪਿੰਕ ਕਲਰ ਖੰਦੇ ਤੇ ਉਹ ਈਨ ਸਾਬ ਤੋਂ ਲਾਸਟ ਵਾਰ ਦਵਾਈ ਖਾਧੀ ਤੇ ਤੋਂ ਇੰਨੇ ਗੁਰਦੇ ਖਰਾਬ ਹੋ ਗਏ ਦਵਾਈਆਂ ਬਹੁਤ ਤੇਜ਼ ਹੀ ਐ ਨਾ ਕੋ ਛਲੀਆਂ ਨਹੀਂ ਗਈਆਂ ਖੁਸ਼ ਗਰਮੀ ਦੇ ਦੇਣੀ ਹੀ ਇਹਨਾਂ ਨੇ ਮੈਨੂੰ ਕਹਿੰਨਾ ਮੇਰੇ ਦਰਦ ਹੁੰਦੀ ਐ ਕਦੀ ਮੰਮੀ ਨੂੰ ਕਹਿੰਨਾ ਮੰਮੀ ਵੇਖੋ ਮੈਨੂੰ ਨਾ ਦਰਦ ਬੜੀ ਹੁੰਦੀ ਮੈਨੂੰ ਡਾਕਟਰ ਕਰਾ ਲਓ ਐਂ ਕਿੰਨਾ ਤੂੰ ਓਦਾਂ ਹੀ ਕਹਿੰਦੇ ਆਨੋਂ ਪਰ ਸਾਨੂੰ ਨਹੀਂ ਪਤਾ ਪਈ ਇਹਨਾਂ ਨੂੰ ਕੀ ਹੋਣ ਰਿਆ ਜਦੋਂ ਲਾਸਟ ਵਾਰ ਇਹਨਾਂ ਨੇ ਮੈਨੂੰ ਕਿਹਾ ਵੀ ਮੈਨੂੰ ਉਹ ਨਾ ਵੇ ਮੈਂ ਬੜਾ ਕੋਈ ਵੇਖਣ ਚਾਹੁੰਨਾ ਮੈਂ ਇਦਾਂ ਹੀ ਨਾ ਕਿਤੇ ਦੁਨੀਆ ਚ ਚਲ ਜਾ ਮੈਨੂੰ ਦਾਖਲ ਕਰਾ ਲੋ ਫਿਰ ਮੈਂ ਮੰਮੀ ਇਹਨਾਂ ਨੂੰ ਕਿਹਾ ਮੈਂ ਮੰਮੀ ਬਾਜੀ ਨਾ ਵੱਡੇ ਨਾਲ ਗੱਲ ਕਰੋ ਤੇ ਇਹਨਾਂ ਨੂੰ ਵਿਖਾ ਲਈਏ ਕਿ ਕਿਤੋਂ ਸਕੇ ਸੱਚੀ ਤਾਂ ਅੰਗ ਹੋਣਾ ਤੇ ਜਦੋਂ ਬਾਜੀ ਟੈਸਟ ਕਰਾ ਗਏ ਤੁਹਾਨੂੰ ਨਹੀਂ ਪਤਾ ਕੀ ਕੀ ਹੈ ਬਾਜੀ ਨਾ ਨੂੰ ਦੱਸਿਆ ਨਹੀਂ ਜਦੋਂ ਘਰੇ ਆਏ ਫਿਰ ਮੈਨੂੰ ਕਹਿੰਦੇ ਇਹਨਾਂ ਨੂੰ ਨਾ ਦੱਸਿਓ ਇਹਨਾਂ ਦੀ ਕਟਨੀਆ ਦੋਵੇਂ ਜੜੀਆਂ ਸੁਗੜ ਗਈਆਂ ਮਤਲਬ ਕੰਮ ਕਰਨਾ ਬੰਦ ਕਰ ਗਈਆਂ ਫਿਰ ਹੋਲੀ-ਓਲੀ ਫਿਰ ਇਹਨਾਂ ਨੂੰ ਸੁਨਣਾ ਬੰਦ ਹੋ ਗਿਆ। ਬੋਲਦੀ ਨਹੀਂ ਇਦਾਂ ਇੰਦਰੇ ਬੱਟੇ ਰਹਿੰਦੇ ਹੁੰਦੇ। ਫਿਰ ਇਹਨਾਂ ਨੂੰ ਦਾਖਲ ਕਰਾ ਦਿੱਤਾ ਹਸਪਤਲ ਵਿੱਚ ਉਹਨਾਂ ਨੇ ਇਹਨਾਂ ਦੀ ਅਡਾਲਟ ਸੀਟ ਸਟਾਰਟ ਕਰਕੇ ਇਨਫੈਕਸ਼ਨ ਬਹੁਤ ਜ਼ਿਆਦਾ ਵੱਧ। ਫਿਰ ਇਹ ਰੋਂਦੇ ਹੁੰਦੇ ਵੀ ਮੈਂ ਮਤਲਬ ਦੁਨੀਆ ਦੇ ਵਿੱਚ ਰਹਿਣਾ ਨਹੀਂ। ਇਹ ਪੜਾਅ ਉੱਕਾ ਹੋ ਗਿਆ ਇਹਨਾਂ ਵਾਤੀ। ਜਵਨ ਦੀ ਟਿੱਕੀਆਂ ਕਰਾਉਂ। ਫਿਰ ਹੋਲੀ-ਓਲੀ ਕਰਦੇ ਨੇ ਇਹਨਾਂ ਨੂੰ ਸਮਝਾਇਆ ਕਿ ਨਹੀਂ ਕੋਈ ਨਹੀਂ ਜਿੰਨੱਚ ਪ੍ਰਮਾਤਮਾ ਤੁਹਾਡੇ ਨਾਲ ਤੁਹਾਨੂੰ ਕੁਝ ਨਹੀਂ ਹੋਣਾ। ਇਸ ਟਾਈਮ ਤੋਂ ਮੈਨੂੰ ਇਹ ਕੰਪ੍ਰਵ ਕੋ ਮਦਦ ਚਾਹੀਦੀ ਮੈਂ ਇਹਨਾਂ ਦਾ ਪ੍ਰਸ਼ਨ ਕਰਵਾ ਤਾ ਡਾਕਟਰਾਂ ਨੇ 10 ਤੋਂ 11 ਲੱਖ ਰੁਪਏ ਖਰਚਾ ਦੱਸਿਆ ਮੈਨੂੰ ਤੇ ਮੇਰੇ ਕੋ ਗੰਜਾਸ਼ ਨੀ ਕਿ ਮੈਂ ਇਹਨਾਂ ਦਾ ਲਾਜ ਕਰਾ ਸਕਾ ਕਿ ਤੁਹਾਨੂੰ ਪਤਾ ਹੀ ਨਹੀਂ ਮੰਗਿਆ ਇਚ ਮਿੱਤਦਾ ਇਹਨਾਂ ਦਾ ਲਾਜ ਕਰਾਦਾ ਮੈਂ ਤਾਂ ਤੱਕ ਕੀ ਲੋਕ ਕੰਮ ਨੂੰ ਵੀ ਕਦੇ ਕਰਾਂਚ ਕਰਨ ਜਾਂਗੇ ਲੋਕ ਤੱਕ ਕਿ ਵੀ ਮਾਰ ਦੇ ਇਹ ਆ ਕਿ ਪਰ ਵੀ ਲੋ ਨਹੀਂ ਆ ਆ ਦੇ ਜੇ ਤੁਸੀਂ ਫਿਰ ਬਾਨਾ ਮਾਰ ਦਿੰਦੇ ਫਿਰ ਮੈਨੂੰ ਇਹਨਾਂ ਦੇ ਨਾਲ ਵੀ ਜਾਣਾ ਪੈਂਦਾ ਫਿਰ ਮੰਮੀ ਬਜ਼ੁਰਗ ਗਿਆ ਵੀ ਇਹਨਾਂ ਕੋਲ ਨਾਲ ਨਹੀਂ ਜਾਇਆ ਜਾਂਦਾ ਵੀ ਡਾਇਲਿਸਿਸ ਤੇ ਨਾਲ ਚਲ ਜਾਣਾ ਕਿਉਂਕਿ ਫਿਰ ਉਹਨਾਂ ਦਾ ਬੇਚ ਮਾਜ ਜਾਂਦਾ ਫਿਰ ਮੰਮੀ ਕੋ ਵੇਚਿਆ ਨਹੀਂ ਜਾਂਦਾ ਫਿਰ ਨਾ ਹੀ ਮੰਮੀ ਨੂੰ ਕੇਸ ਦੇਮ ਕਿ ਇਹਨਾਂ ਨੂੰ ਕੋਈ ਦਿੱਕਤ ਨਾ ਹੋਵੇ ਕਿਉਂਕਿ ਤੁਹਾਨੂੰ ਪਤਾ ਫਿਰ ਮਾਂ ਆ ਤੁਹਾਨੂੰ ਪਤਾ ਇਹਨਾਂ ਦਾ ਫਿਰ ਕੌਣ ਸੰਭੋ ਫਿਰ ਇਹਨਾਂ ਦਾ ਆਪਣਾ ਵੀ ਪੀਪੀ ਵੱਜ ਜਾਂਦਾ ਹੈ ਫਿਰ ਇਹਨਾਂ ਨੂੰ ਕਦੀ ਖਲਾਇਆ ਹੀ ਨਹੀਂ ਆ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਪਰਿਵਾਰ ਚ ਮੇਰੇ ਵੱਡੇ ਜੇਠ ਨੇ ਤੇ ਛੋਟਾ ਦੇਰ ਆ ਹੁਣ ਵੀ ਵਿਚਾਰੇ ਮੇਰੇ ਸਪੋਰਟ ਕਰਦੇ ਹੁਣ ਉਹ ਵੀ ਤੁਹਾਨੂੰ ਪਤਾ ਮੋਨਾਂ ਦੇ ਵਿੱਚ ਛੋਟੇ ਦੇ ਵੀ ਦੋ ਬੱਚੇ ਆ ਵੱਡੇ ਦੇ ਵੀ ਤਿੰਨ ਬੱਚੇ ਆ ਤੇ ਤੁਹਾਨੂੰ ਪਤਾ ਉਹਨਾਂ ਨੇ ਆਪਣੇ ਵਿੱਚ ਵੀ ਪੜਾਉਣੇ ਆ ਤੇ ਫਿਰ ਉਹ ਅੱਗੇ ਮੇਰਾ ਸਾਥ ਦਿੰਦੇ ਹੁਣ ਥੋੜਾ ਜਿਹਾ ਮਤਲਬ ਜਿੰਨੇ ਕਿ ਉਹਨਾਂ ਕੋ ਪਹੁੰਚ ਪੈਂਦੀ ਘਰ ਦਿੰਦੇ ਨੇ ਤੇ ਨਹੀਂ ਤੁਹਾਡੇ ਕਿੰਨੇ ਬੱਚੇ ਰਹੀ ਮੇਰੀ ਇੱਕ ਉਹ ਵਿਦੇਸ਼ਾ ਵਾਲਾ ਕਿ ਕੱਢੀ ਹਾਂਜੀ ਕੱਢੀ ਘਰ ਦਾ ਗੁਜ਼ਾਰਾ ਜਿਹੜਾ ਬਹੁਤ ਮੁਸ਼ਕਲ ਹੈ ਮੁਸ਼ਕਲ ਨਾਲ ਚੱਲਦਾ ਹੈ ਜੰਪਿੰਡ ਵਾਲੇ ਥੋੜਾ ਬਹੁਤ ਸਹਾ ਕੇ ਰਹਿੰਦੇ ਤੇ ਜਾਂ ਫਿਰ ਕਾ ਜੂ ਨਹੀਂ ਕਰੀ ਲਿਆਤਾ ਕਦੀ ਰਹਿਣ ਤਾਂ ਨਹੀਂ ਤੇ ਜ਼ਿਆਦਾਤਰ ਮੈਂ ਆਪ ਨੂੰ ਮੀਟ ਕਰ ਹੁਣ ਜਮ ਉਹ ਜਮ ਉਹ ਕਿ ਭੁੱਖੇ ਤੇ ਕਿਸੇ ਨਾਲ ਹਾਂਜੀ ਕੇਵਲ ਇਦਾਂ ਹੀ ਹੁੰਦਾ ਹੈ ਕਿ ਨੂੰ ਚੌਲ ਚੁਰ ਨਾਲ ਹੀ ਦੇ ਫਿਰ ਚਾਰ ਚੁਰ ਨਾਲ ਰੋਟੀ ਖਾ ਲਈਦੀ ਆ ਉਹ ਵੀ ਫਿਰ ਜਦੋਂ ਕੋਟੀ ਘਾਟੀ ਵਾਲੇ ਚਾਰ ਚੁਰ ਦੇ ਦਿੰਦੇ ਤੇ ਉਹਨਾਂ ਨਾਲ ਘਾਟੇ ਕਰਦੇ ਟੈਕਸ ਖੰਦੇਗੇ ਕਿੰਬਿਟੀ ਜਦੋਂ ਵਹਿੰਦੀ ਹੈ ਤਾਂ ਉਹ ਕਿਸ ਤਰ੍ਹਾਂ ਮਹਿਸੂਸ ਕਰੇ ਹੁੰਦੀ ਆ ਮਾਂ ਮਿਹਰ ਅੱਡੇ ਦੇ ਕਿਉਂ ਜਬ ਪੁੱਤ ਆਵੇ ਕਿੰਨਾ ਸੋਹਣਾ ਇਹ ਅਡਾ ਘਰਵਾਰ ਚੱਲੋ ਅੱਜ ਦੇਖੇੜਦੇ ਹੀ ਕੋਈ ਪਤਾ ਨਹੀਂ ਸਾਨੂੰ ਕੋਈ ਅੱਡੇ ਦੇ ਢੋਕਾ ਵਕਤ ਵੀ ਆ ਜਾਣਾ ਸੋ ਇਸਤਿੰਦਰ ਸਿੰਘ ਦੇ ਪਤਨੀ ਸਨ ਆਪਾਂ ਹੁਣ ਉਹਨਾਂ ਦੀ ਮਦਰ ਨਾਲ ਗੱਲ ਕਰਾਂਗੇ ਮਾਤਾ ਜੀ ਕਿੰਨਾ ਚਿਰ ਹੋ ਗਿਆ ਮੰਜੇ ਤੇ ਪਏ ਨੂੰ ਇਹਨਾਂ ਨੂੰ 2 ਸਾਲ ਹੋ ਗਏ ਬੇਟਾ ਤੇ ਚਲਲਾਤ ਕਰਉਂਦੇ ਰਹੇ ਨਹੀਂ ਪਰ ਤੇ ਪਿਆ ਫਿਰ ਦਰ ਅਸੀਂ ਨਾ ਕਰਉਂਦਾ ਪੇ ਤੇ ਤੁਹਾਨੂੰ ਪਤਾ ਮਾਂ ਕੋ ਨਹੀਂ ਬੱਚਾ ਵੇ ਕਰ ਜਾਂਦਾ ਭੁੱਖੇ ਤੇ ਵੀ ਨਹੀਂ ਵੇਖੇ ਜਾਂਦੇ ਮਾਂ ਤੇ ਜ਼ਿਆਦਾ ਬਾਤ ਝੇੜ ਬਾਤ ਕਿੱਜੀ ਮੇਰਾ ਬੱਚਾ ਜੀ ਨਾ ਰ ਮਮੀ ਜੀ ਮੈਂ ਮਰ ਜਾ ਬੱਚਾ ਨਾ ਨਰ ਗੜੀ ਜੋ ਮਾਲਕ ਦਾ ਹੁਕਮ ਉਹ ਕਰ ਸਕਦੀ ਗੜੀ ਭੈਣ ਭਰਾ ਮੇਰੇ ਮੈਂ ਤੇ ਕਰਨ ਤੇ ਮੈਂ ਬਹੁਤ ਬਹੁਤ ਮਾਲਕ ਦਾ ਸ਼ੁਕਰ ਮਨਾਉਂਗੀ ਕਿ ਚਲੋ ਮੇਰੇ ਭਾਂ ਭਰਾਵਾਂ ਮਾਤ ਦੇਤੇ ਮੇਰੇ ਬੱਚੇ ਦਾ ਖਰਚਾ ਭੁਗਤਿਆ ਜਦੋਂ ਦਾ ਪ੍ਰਸ਼ਨ ਹੋ ਜਿਓ ਆਪਣੇ ਬੱਚੇ ਨਵੇਂਦਰ ਲਾ ਕੇ ਆਪਣੀ ਪਤਨੀ ਤੇ ਆਪਣਾ ਗੁੜੀ ਲਾ ਕੇ ਤੇ ਆਪਣਾ ਘਰਚਾ ਤਗੋਂਦਾ ਬੈ ਮੈਂ ਇਹੋ ਧੰਨਵਾਦ ਤੁਹਾਡੇ ਕੋ ਮੰਗਦੀ ਬਾਕੀ ਮੈਂ ਕੁਛ ਨਹੀਂ ਮੰਗਦੀ ਹਾਂਜੀ ਸਿੰਦਰ ਸਿੰਘ ਦੇ ਇੰਨਾ ਗਮਗੀਨ ਮਾਹੌਲ ਆ ਕਿ ਸੜਕੋਂ ਵੀ ਬਰਦਾਸ਼ ਜਿਹੜਾ ਉਹ ਨਹੀਂ ਹੋ ਰਿਹਾ ਸਾਰਾ ਪਰਿਵਾਰ ਜਿਹੜਾ ਵਾ ਪੂਰੀ ਤਰ੍ਹਾਂ ਵਿਲਕ ਰਿਹਾ ਅਤੇ ਹੁਣ ਅ ਕਿਸੇ ਸਾਜ ਦੀ ਦਾਨੀ ਸੱਜਣ ਦੇ ਜਿਹੜੇ ਆ ਉਹ ਬਰੂਹਾ ਵਾਂਗ ਦੇਖ ਰਹੇ ਕਿ ਕਦੋਂ ਆਉਣ ਤੇ ਕਦੋਂ ਰਾਜ ਸਤਿੰਦਰ ਸਿੰਘ ਨਾਲ ਆਪਾਂ ਗੱਲਬਾਤ ਕਰਾਂਗੇ ਕੀ ਕੰਮ ਕਰਦੇ ਸੀ ਕਿ ਕਦੋਂ ਤੋਂ ਮੰਜੇ ਪਿਓ ਮੈਂ ਜੀ ਰਾਜ ਸਾਥੀ ਗਾਲ ਦੀ ਮੈਂ ਰਾਜ ਮੇਸੀ ਦਾ ਕੰਮ ਕਰਦਾ ਤੇ 2 ਸਾਲ ਹੋ ਗਏ ਮੇਰੀਆਂ ਕਿਦਮੀਆਂ ਖਰਾਬ ਹੋ ਗਈਆਂ ਤੇ 9 ਦਾ ਮਹੀਨੇ ਹੋ ਗਏ ਦੇ ਆਲਸ ਚੱਲ ਹਾਂਜੀ ਹੁਣ ਜਿਹਦਾ ਇਲਾਜ ਕਰਦਾ ਕੁਝ ਰਿਲੀਫ ਆ ਕਿ ਜਾਂ ਕੀ ਮਤਲਬ ਹੁਣ ਸਥਿਤੀ ਹੈ ਜਿਦਾਂ ਇੱਕਦਾਂ ਯਾਰੀ ਘਰ ਦੇ ਮਾਰਾ ਮੋਟਾ ਗੁਜ਼ਾਰਾ ਖਰਾਬ ਹੋ ਗਿਆ ਗੱਲ ਦਾਲ ਸੀ ਹੁੰਦਾ ਟੀਕਾ ਟੋਕਾ 1500 1600 ਦੇ ਦਾ ਖਰਚਾ ਆ ਜਾਂਦਾ ਹਫਤੇ ਦਾ ਘਰ ਦੇ ਕਾਰਕੁਰ ਤੇ ਕੰਮ ਕਰਨ ਜਾਂਦੀ ਇਹ ਗੁਜ਼ਾਰਾ ਮਾਰਾ ਮੋਟਾ ਖਾਪੇ ਮੇਰੇ ਕੋ ਤੇ ਮੰਨਦਾ ਨਹੀਂ 2 ਸਾਲ ਹੋ ਗਏ ਪਹਿਨਾ ਤੁਹਾਨੂੰ ਠੀਕ ਮਾਈ ਕਰਦੇ ਸੀ ਹੁਣ ਅੱਜ ਪਰਿਵਾਰ ਤੇ ਜਿਹੜਾ ਉਹ ਮਤਲਬ ਬੋਝ ਬਣ ਗਿਆ ਬੋਝ ਬਣ ਗਿਆ ਮੇਰਾ ਬੜਾ ਸੋਹਣਾ ਗੁਜਾਰਾ ਚੱਲਦਾ ਹੈ ਬਹੁਤ ਹੀ ਸੋਹਣਾ ਦਾਲ ਫੁਲਕਾ ਚੱਲਦਾ ਹੈ ਤੇ ਅੱਜ ਮੈਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹਾਂ ਮੈਂ ਮੈਂ ਅਪੀਲ ਨਹੀਂ ਮੈਂ ਤਾਂ ਬੇਨਤੀ ਕਰਨਾ ਚਾਹੁੰਦਾ ਤੇ ਮੇਰੀ ਸਾਰੇ ਵੱਧ ਤੋਂ ਵੱਧ ਭਰਾ ਮੇਰੀ ਮਦਦ ਕਰ ਲੈ ਤੇ ਮੈਂ ਫੇਰ ਜਿਹੜਾ ਚੰਗਾ ਭਲਾ ਹੋ ਕੇ ਆਪਣਾ ਕੰਮ ਕਰਾਤੇ ਆਪਣੀ ਮੀਤ ਦਾ ਲੱਖ ਰੁਪਏ ਦਾ ਕਿਡਨੀ ਦਾ ਪ੍ਰਬੰਧ ਕਿੱਦਾਂ ਹੋਏਗਾ ਕਿਡਨੀ ਦਾ ਜੀ ਵੇਖੋ ਜੀ ਮੇਰੀ ਘਰ ਦੀ ਤੇ ਮੇਰੀ ਸੇਮ ਹੈ ਜੀ ਗਰੁੱਪ ਸੇਮ ਹੈਗਾ ਤੇ ਇਹ ਦੇਣਗੇ ਕਿਡਨੀ ਤੇ ਚਲੋ ਮੇਰਾ ਸਰ ਜੀ ਸੋ ਦੇਖ ਸਕਦੇ ਹੋ ਕਿ ਬਿਸ਼ੱਕ ਇਹਨਾਂ ਦੀ ਵਾਈਫ ਨੇ ਕਿਹਾ ਕਿ ਮੈਂ ਕਿਡਨੀ ਦੇ ਦਿਆਂਗੀ ਲੇਕਿਨ ਫਿਰ ਵੀ ਆਪਰੇਸ਼ਨ ਦਾ ਖਰਚਾ ਜਿਹੜਾ ਬੜਾ ਵੱਡਾ ਦੱਸਿਆ ਜਾ ਰਿਹਾ ਹੈ ਉਸ ਸਮਾਜ ਸੇਵੀ ਜਿੱਥੇ ਬੰਦੀਆਂ ਤੇ ਹੋਰ ਭਾਵਨਾ ਨੂੰ ਬੇਨਤੀ ਕਰਦੇ ਆ ਕਿ ਕੁਝ ਅੱਗੇ ਆਉਣ ਪਿੰਡ ਇਹਨਾਂ ਦਾ ਹਸਨਪੁਰਾ ਬਟਾਲਾ ਤੋਂ ਡੇਰਾ ਰੋਡ ਉੱਪਰ ਸਥਿਤਾ ਪੈਟਰੋਲ ਪੰਪ ਦੇ ਲਾਗੇ ਬਿਲਕੁਲ ਤੇ ਇੱਕ ਛੋਟਾ ਗੁਰਦੁਆਰਾ ਪੈਂਦਾ ਗੁਰਦੁਆਰੇ ਦੀ ਕੋਲ ਬਿਲਕੁਲ ਇਹਨਾਂ ਦਾ ਘਰ ਆ ਕੋਈ ਵੀ ਸੱਜਣ ਜਿਹੜਾ ਵਾ ਸਿੱਧਾ ਆਣ ਕੇ ਪਿੰਡ ਹਸਨਪੁਰਾ ਵਿੱਚ ਆ ਕੇ ਸੰਪਰਕ ਕਰ ਸਕਦਾ ਕੈਮਰਾਮੈਨ ਸੋਨੀ ਦੇ ਨਾਲ ਸਰਵੰਤ ਸਿੰਘ ਘੁਮਾਣ ਬਟਾਲਾ ਗੁਰਦਾਸ देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल आरोप